ਲੈ ਸੱਜਣੋ, ਝੋਟੀਆਂ ਦੋ ਲੱਗੀਆਂ ਦਿਖਾਉਣ। ਪਿੰਡ ਖੜਿਆ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਇੱਕ ਤਾਂ ਦਿਖਾ ਦਾਂਗੇ ਪਹਿਲਣ ਕੱਟੀ, ਮੀਡੀਅਮ ਹਾਈਟ 'ਚ ਆ। ਇਹ ਮੰਨ ਲਓ ਵੀ ਸ਼ਹਿਰ 'ਚ ਰੱਖਣ ਦੇ ਕਾਬਲ ਕੱਟੀ ਦਿਖਾ ਦੂੰਗਾ ਤੁਹਾਨੂੰ ਹਿਮਾਚਲ ਵਾਲੇ ਸੱਜਣਾ ਦੀ। ਤੇ ਇੱਕ ਆਹ ਦਿਖਾ ਦਾਂਗੇ ਦੂਜਾ ਸੂਆ। ਇਹ ਘਰੇਲੂ ਪਸ਼ੂ ਨੇ, ਥੋੜਾ ਜਿਹਾ ਡਰਦੇ ਨੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਕਈ ਵਾਰੀ ਡਾਕਟਰ ਡਾਕਟਰ ਸਮਝ ਲੈਂਦੇ ਆ। ਇਹ ਝੋਟੀ ਤਾਜ਼ੀ ਸੂਈ, ਨਾਲ ਵੀ ਕੱਟੀ। ਤੇ ਇਹਦੀ ਖਾਸ ਗੱਲ ਬਾਈ ਨੇ ਇਹ ਦੱਸੀ ਆ ਵੀ ਪਹਿਲਣ ਨਾ ਇਹ ਜਦੋਂ ਦੁੱਧੋਂ ਡਰਾਈ ਕੀਤੀ ਆ, ਛੇ ਕਿਲੋ ਤੋਂ ਡਰਾਈ ਕੀਤੀ ਆ, ਡਰਾਈ ਵੀ ਬਿਲਕੁਲ ਲਾਸਟ ਤੇ ਜਾ ਕੇ ਹੋਈ ਆ, ਡੇਢ ਤੋਂ ਪੌਣੇ ਦੋ ਮਹੀਨੇ ਪਹਿਲਾਂ। ਚੰਗੀ ਝੋਟੀ ਆ, ਲੰਮਾ ਸਮਾਂ ਦੁੱਧ ਦੇਣ ਵਾਲੀ ਆ। ਤੇ ਬਾਕੀ ਨਾ ਗੱਲਬਾਤ ਤੁਹਾਡੀ ਸਾਰੀ ਬਾਈ ਨਾਲ ਕਰਾ ਦੂੰਗਾ। ਤੇ ਜਿਹੜਾ ਰੇਟ ਆ, ਲੱਭੀ ਲਿਆ ਕੈਮਰਾ, ਰੇਟ ਬਿਲਕੁਲ ਜਾਇਜ਼ ਜਿਹਾ ਕਰਾ ਦਾਂਗੇ ਤੇ ਰੇਟ ਕਰਾ ਦਾਂਗੇ ਫਿਕਸ। ਆ ਜੋਰਲੇ ਬੰਨੇ ਆ ਜਾਓ ਜੀ। ਹੋਰ ਕੀ ਹਾਲ ਆ ਜੀ?
ਠੀਕ ਠਾਕ ਬਾਈ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਆ ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਵੀਰੇ ਮੇਰਾ ਸਤਪਾਲ ਸਿੰਘ ਸਿੱਧੂ,
ਫੋਨ ਨੰਬਰ ਜੀ।
ਫੋਨ ਨੜਿਨਵੇਂ ਇੱਕ ਸੌ ਅਠਤਾਲੀ ਦਸ ਇੱਕ ਸੌ ਅਠਾਸੀ ਜੀ,
ਹਾਂਜੀ, ਨੜਿਨਵੇਂ ਇੱਕ ਅੜਤਾਲੀ ਦਸ ਇੱਕ ਸੌ ਅਠਾਸੀ।
ਦਸ ਇੱਕ ਸੌ ਅਠਾਸੀ ਜੀ। ਹਾਂ ਜੀ।
ਤੇ ਸਤਪਾਲ ਬਾਈ, ਆ ਜਿਹੜੀ ਇੱਕ ਨੰਬਰ ਤੇ ਆਪਾਂ ਝੋਟੀ ਦਿਖਾਈ ਜਾਂਦੇ ਆ, ਕਿਹੜਾ ਸੂਆ ਸੂਈ ਆ ਇਹ?
ਇਹ ਦੂਜੇ ਸੂਏ ਸੂਈ ਵੀਰੇ।
ਦੂਜਾ ਸੂਆ।
ਹਾਂਜੀ।
ਕਦੋਂ ਸੂਈ ਆ ਇਹ?
ਇਹ ਵੀਰੇ ਰਾਤ ਸੂਈ ਹੈਗੀ।
ਰਾਤ ਦੀ ਸੂਈ, ਸੂਆ ਦੂਜਾ। ਤੇ ਬਾਕੀ ਲੇਵਾ ਮੈਂ ਇਹ ਕਹੂੰਗਾ ਪੂਰਾ ਫੁੱਲ ਲੇਵਾ ਰੱਖਦੀ ਆ, ਇੱਥੋਂ ਚੈੱਕ ਕਰ ਸਕਦੇ ਹੋ, ਅੱਗੇ ਪਿੱਛੇ ਦਾ ਆਰਡਰ ਰੱਖੂਗੀ। ਤੇ ਥੋੜੀ ਜਿਹੀ ਇੱਧਰਲੇ ਬੰਨੇ ਜਾਣ ਦਿਓ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਚਬਾਈ ਦੀ ਸਤਪਾਲ ਕਿਵੇਂ ਆ ਬਾਈ ਇਹ?
ਜਮਾ ਵੀਰੇ ਪੋਲੀ ਆ ਤਾਰੇ ਵੈਸੇ।
ਪੋਲੀ ਆ, ਸ਼ਰਲਾ ਛਿੱਟਾ ਟੈਟ ਫੈਟ
ਹਾਂ ਜੀ, ਕੋਈ ਨਾ ਜੀ, ਨਾ ਵੀਰੇ, ਨਾ ਕੋਈ ਸਾਰਾ ਨਾ ਕੋਈ ਫਰਲਾ।
ਠੀਕ ਆ। ਤੇ ਬੱਚਾ ਕੀ ਆ ਗਿਆ ਨਾਲ ਇਹਦੇ?
ਕੱਟੀ ਆ ਗਈ ਵੀਰੇ।
ਨਾਲ ਆ ਗਈ ਕੱਟੀ। ਕੋਈ ਟੀਕੇ ਦਾ ਨਾਮ ਤਾਂ ਨਹੀਂ ਪਤਾ ਕਿਹੜੇ ਦੀ ਆ ਇਹ?
ਹਾਂ ਵੀਰੇ, ਸਰਕਾਰੀ ਚ ਭਰਾਇਆ ਹੋਇਆ ਆਪਣੇ ਸਰਕਾਰੀ ਡਾਕਟਰ ਤੋਂ, ਵਧੀਆ ਟੀਕਾ ਸੀ ਆਪਣਾ।
ਠੀਕ ਆ ਗੱਲ ਆ।
ਹਾਂਜੀ।
ਤੋਰ ਦੋ ਜੀ ਖੋਲ ਕੇ ਝੋਟੀ। ਤੇ ਬਾਕੀ ਸੱਜਣੋ ਨਾ ਇੱਥੋਂ ਤੁਹਾਨੂੰ ਤੋਰ ਕੇ ਦਿਖਾ ਦੂੰਗਾ, ਥੋੜਾ ਜਿਹਾ ਡਰਦੀ ਆ ਕਿਉਂਕਿ ਘਰੇਲੂ ਪਸ਼ੂ ਆ। ਕਈ ਵਾਰੀ ਨਾ ਕੋਈ ਭਰਾ ਮੈਂ ਕਹੂੰਗਾ ਖੇਤਾਂ 'ਚ ਹੀ ਰਹਿੰਦੇ ਆ ਬਾਈ ਵਰਗੇ, ਆਉਂਦਾ ਨਹੀਂ ਇੱਥੇ ਕੋਈ।
ਖੇ
ਇੱਧਰਲੇ ਬੰਨੇ ਦੀ ਘੁਮਾ ਲਿਓ ਜੀ। ਥਣ ਲੇਵੇ ਦੀ ਰਹੂਗੀ ਪੂਰੀ ਸਾਫ਼, ਸੂਆ ਸੂਈ ਆ ਦੂਜਾ ਤੇ ਕੱਲ ਦੀ ਸੂਈ ਹੋਈ ਆ। ਤੇ ਬਾਕੀ ਇੱਥੇ ਤੋਂ ਨਾ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਕੇਰਾਂ ਹੋਰ ਲੈ ਆਓ ਜੀ, ਇੱਧਰਲੇ ਬੰਨੇ ਘੁਮਾ ਦਿਓ। ਤੇ ਚਵਾਈ ਦੀ ਬਾਈ ਕਹਿੰਦਾ ਰਹੂਗੀ ਸੌ ਦੀ ਸੌ। ਤੇ ਥਣ ਵੱਧ ਘੱਟ ਜੀ, ਸ਼ਰਲਾ ਛਿੱਟਾ ਭਾਰ ਬੋਝ ਗਾਰੰਟੀ ਰਹੂਗੀ।
ਨਾ ਬਿਲਕੁਲ ਨਹੀਂ ਵੀਰੇ, ਬਿਲਕੁਲ ਓਕੇ ਆ।
ਠੀਕ ਆ ਗੱਲ। ਕਿੰਨਾ ਦੁੱਧ ਪਾਇਆ ਜੀ ਪਹਿਲਾਂ ਨੇ?
ਹਾਂ, ਘਰ ਦੁੱਧ ਪਹਿਲਾਂ ਨੇ ਗਿਆਰਾਂ ਲੀਟਰ ਕੱਢਿਆ ਵੀਰੇ।
ਆ ਲੈ ਚਲੋ ਇੱਧਰਲੇ ਬੰਨੇ। ਦੁੱਧ ਬਾਈ ਕਹਿੰਦਾ ਪਹਿਲੇ ਸੂਏ ਦਿੱਤਾ ਗਿਆਰਾਂ ਕਿੱਲੋ ਤੇ ਇਸ ਵਾਰੀ ਦੂਜਾ ਸੂਆ ਸੂਈ ਆ, ਸਰਕਾਰੀ ਟੀਕੇ ਦੀ, ਨਾਲ ਇਹਦੇ ਆ ਗਈ ਕੱਟੀ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ। ਲੈ ਚਲੋ ਬੱਚੇ ਤੇ ਪਰੇਸ਼ਾਨ ਨਾ ਕਰੋ। ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ, ਸੌ ਦੀ ਸੌ ਰਹੂਗੀ ਹਰੇਕ ਪੱਖ ਤੋਂ, ਭਾਰ ਬੋਝ ਤੋਂ, ਚਬਾਈ ਵਾਲੇ ਮਾਮਲੇ 'ਚ। ਤੇ ਬਾਕੀ ਆਰਡਰ ਇਹ ਕਹੂੰਗਾ ਪੂਰਾ ਸਾਫ਼ ਰੱਖਦੀ ਆ, ਚੌੜਾ ਹਵਾਨਾ। ਤੇ ਦੁੱਧ ਸਤਪਾਲ ਬਾਈ ਕਿੰਨਾ ਕੁ ਸਮਾਂ ਦੇ ਦਿੰਦੀ ਆ ਇਹ ਗੱਭਣ ਹੋ ਕੇ?
ਦੁੱਧ ਵੀਰੇ ਲੰਮਾ ਸਮਾਂ ਦਿੰਦੀ ਆ, ਬਹੁਤ ਚਿਰ।
ਠੀਕ ਆ। ਕਿੰਨੀ ਕੁ ਦੇਰ ਪਹਿਲਾਂ ਛੱਡੀ ਆਪਾਂ ਨੇ ਇਹ?
ਇਹ ਤਾਂ ਥੋੜਾ ਚਿਰ ਪਹਿਲੇ ਹੀ ਛੱਡਿਆ ਵੀਰੇ।
ਠੀਕ ਆ ਗੱਲ। ਤੇ ਸਤਪਾਲ ਬਾਈ ਰੇਟ ਕੀ ਰਹੂਗਾ ਇਹਦਾ?
ਰੇਟ ਵੀਰੇ ਇਹਦਾ ਇੱਕ ਪੱਚੀ ਰਹੂਗਾ, ਇੱਕ ਲੱਖ ਪੱਚੀ ਹਜ਼ਾਰ।
ਇੱਕ ਲੱਖ ਤੇ ਪੱਚੀ ਹਜ਼ਾਰ। ਤੇ ਛੋਟ ਛੂਟ ਜੀ ਕਰ ਦੇਂਗੇ ਚੋਂ?
ਹਾਂਜੀ ਹਾਂ, ਬਾਕੀ ਮਾਣ ਤਾਣ ਕਰ ਦਾਂਗੇ ਵੀਰੇ ਮੌਕੇ ਤੇ।
ਠੀਕ ਆ ਗੱਲ। ਆ ਕੇਰਾਂ ਹੋਰ ਘੁਮਾ ਦਿਓ ਇਧਰਲੇ ਬੰਨੇ।
ਤੇ ਬਾਕੀ ਇੱਕ ਵਾਰੀ ਤੁਹਾਨੂੰ ਹੋਰ ਦਿਖਾ ਦੂੰਗਾ ਤੋਰ ਕੇ। ਲੇਵਾ ਬਹੁਤ ਕਮਾਲ ਦਾ ਰੱਖਦੀ ਆ ਤੇ ਦੁੱਧ ਬਾਈ ਕਹਿੰਦਾ ਲੰਮਾ ਸਮਾਂ ਦਿੰਦੀ ਆ। ਤੇ ਘਰ ਦੀ ਆ ਬਾਈ ਆਪਣੀ ਇਹ?
ਘਰ ਦੀ ਆ ਵੀਰੇ, ਬਿਲਕੁਲ ਆਪਣੇ ਘਰ।
ਠੀਕ ਆ, ਕੋਈ ਵਪਾਰ ਵਾਲਾ ਸਿਸਟਮ ਤਾਂ ਨਹੀਂ?
ਨਾ ਨਾ, ਕੋਈ ਵਪਾਰ ਨਹੀਂ ਵੀਰੇ ਆਪਣਾ, ਘਰ ਦੀਆਂ ਕੱਟੀਆਂ ਕਪਾਲਦੇ ਆਪਾਂ।
ਠੀਕ ਆ ਗੱਲ। ਇਹ ਘੁਮਾ ਲਓ ਬਾਈ, ਪਰਲੇ ਬੰਨੇ ਘੁਮਾ ਲਓ, ਘੁਮਾ ਲਓ, ਘੁਮਾ ਲਓ, ਘੁਮਾ ਲਓ। ਤੇ ਬਾਕੀ ਇੱਥੇ ਤੋਂ ਥਣ ਲੇਵਾ ਚੈੱਕ ਕਰ ਸਕਦੇ ਹੋ। ਥੋੜਾ ਕੁ ਡਰਦੀ ਜ਼ਰੂਰ ਆ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬਾਈ ਵਰਗੇ ਰਹਿੰਦੇ ਆ ਖੇਤਾਂ 'ਚ ਤੇ ਇੱਧਰਲੇ ਬੰਨੇ ਨਾ ਬਾਹਰਲਾ ਬੰਦਾ ਅੰਦਰ ਘੱਟ ਹੀ ਆਉਂਦਾ। ਇੱਥੇ ਰੋਕ ਲਿਓ ਬਾਈ, ਬਸ ਬੰਦੋ ਬੰਦੋ, ਇੱਥੇ ਬੰਦੋ। ਇਹਦੀ ਡਿਮਾਂਡ ਰਹੂਗੀ ਇੱਕ ਲੱਖ ਤੇ ਪੱਚੀ ਹਜ਼ਾਰ। ਛੋਟ ਛੱਪਾ ਮਾਣ ਤਾਣ ਬਾਈ ਕਹਿੰਦਾ ਹਿਸਾਬ ਨਾਲ ਉਹਦੇ ਚੋਂ ਕਰ ਦਾਂਗੇ। ਤੇ ਲੇਵੇ ਦੀ ਬਿਲਕੁਲ ਸਾਫ਼ ਰਹੂਗੀ, ਚਬਾਈ ਦੀ ਰਹੂਗੀ ਬਾਈ ਕਹਿੰਦਾ ਸੌ ਦੀ ਸੌ, ਸ਼ਰਲਾ ਛਿੱਟਾ, ਭਾਰ ਬੋਝ ਦੀ ਗਾਰੰਟੀ ਰਹੂ। ਤੇ ਆਹ ਨਾਲ ਇਹਦੇ ਕੱਟੀ ਆ ਤੇ ਕੱਲ ਦੀ ਸੂਈ ਆ ਬਾਈ ਇਹ, ਜੇਰ ਜੂਰ ਓਕੇ ਆ ਜਮਾ?
ਹਾਂਜੀ ਹਾਂ, ਕੱਲ ਦੀ ਵੀਰੇ। ਸਾਰੇ ਓਕੇ ਪੈ ਗਈ ਬਿਲਕੁਲ ਐਨ ਵੀਰੇ।
ਠੀਕ ਆ ਗੱਲ, ਬਾਹ ਬੰਦ ਹੋਈ। ਤੇ ਇੱਕ ਝੋਟੀ ਇੱਧਰਲੇ ਬੰਨੇ ਖੜੀ ਆ, ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਪਹਿਲਣ ਵੀਰੇ।
ਪਹਿਲਣ ਆ। ਹਾਈਟ ਤਾਂ ਮੈਂ ਕਹੂੰਗਾ ਜ਼ਿਆਦਾ ਵੱਡੀ ਨਹੀਂ ਹੈਗੀ ਨਾ, ਆਹ ਕੱਦ ਇਹਦਾ ਕਹੂੰਗਾ ਵੀ ਜ਼ਿਆਦਾ ਵੱਡਾ ਨਹੀਂ, ਖੁਰਲੀ ਦੇ ਹਿਸਾਬ ਤੋਂ ਆਈਡੀਆ ਜਿਹਾ ਲਾ ਲਿਓ। ਕਈ ਵਾਰੀ ਕਿਸੇ ਭਰਾ ਨੂੰ ਮੈਂ ਕਹੂੰਗਾ ਕੈਮਰੇ 'ਚ ਮਾੜੀ ਮੋਟੀ ਉਨੀ ਇੱਕੀ ਵੱਡੀ ਲੱਗ ਜੇ, ਇਹ ਛੋਟੀ ਦਰਮਿਆਨੀ ਹਾਈਟ 'ਚ ਹੀ ਰਹੂਗੀ। ਸੂਆ ਰਹੂਗੀ ਪਹਿਲਾ। ਤੇ ਦਿਨ ਕਿੰਨੇ ਕੱਢੂਗੀ ਬਾਈ ਇਹ?
ਦਿਨ ਤਾਂ ਬਸ ਵੀਰੇ ਇਹ ਮਤਲਬ ਕੱਢ ਜੂ ਤਿੰਨ ਚਾਰ ਦਿਨ।
ਤਿੰਨ ਚਾਰ ਦਿਨ ਕੱਢ ਦੂ ਹਨਾ। ਇਹ ਵੀ ਘਰ ਦੀ ਆ ਝੋਟੀ ਆਪਣੇ?
ਘਰ ਦੀ ਬਈ, ਘਰ ਦੀ ਕੱਟੀ ਬਿਲਕੁਲ।
ਠੀਕ ਆ ਗੱਲ, ਤੋੜ ਦੋ ਖੋਲ ਕੇ ਇਹਨੂੰ ਵੀ।
ਹਾਂ, ਆ ਜਾ ਕੱਟ ਬੱਸੀਆਂ ਕੱਟੀ।
ਤੇ ਆ ਇਧਰਲੇ ਬੰਨੇ ਕਾਫੀ ਪਸ਼ੂ ਖੜਿਆ ਬਾਈ ਕੋਲੇ, ਜਿਵੇਂ ਗੱਲਬਾਤ ਕਰ ਲਈ, ਕੱਟੀਆਂ ਵੱਛੀਆਂ, ਸੱਜਣਾ ਸ਼ੌਕੀਨ ਆ ਮੈਂ ਕਹੂੰਗਾ ਪਸ਼ੂ ਘਰੇ ਤਿਆਰ ਕਰਨ ਦਾ। ਇੱਥੋਂ ਆਈਡੀਆ ਲਾ ਲਓ ਵੀ ਕਾਫੀ ਗਿਣਤੀ 'ਚ ਖੜੇ ਨੇ। ਤੇ ਇਹ ਦੋਨੇ ਝੋਟੀਆਂ ਬਾਈ ਕਹਿੰਦਾ ਆਪਣੇ ਇਹ ਵੀ ਘਰ ਦੀਆਂ ਆ ਗਈਆਂ। ਤੇ ਬਾਕੀ ਪਸ਼ੂ ਧਨ ਬਾਈ ਕੋਲੇ ਕਾਫੀ ਗਿਣਤੀ 'ਚ, ਤਾਂ ਕਰਕੇ ਬਾਈ ਕਹਿੰਦਾ ਸਾਂਭ ਕਰਕੇ ਦੋ ਪਸ਼ੂ ਸੇਲ ਕਰਨੇ ਆ। ਤੇ ਇਹ ਵੀ ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਦੋ ਨੰਬਰ ਵਾਲੀ ਕੱਟੀ ਤੁਰਦੀ ਦੀ ਜੱਜਮੈਂਟ ਤੁਹਾਨੂੰ ਕਰਾ ਦੇਣਾ। ਲੈ ਚਲੋ, ਲੈ ਚਲੋ ਬਈ, ਇੱਧਰਲੇ ਬੰਨੇ ਲੈ ਚਲੋ। ਇਹ ਬਾਈ ਕਹਿੰਦਾ ਪਹਿਲਾ ਸੂਆ ਸੂੰਦੀ ਆ, ਦਿਨ ਤਿੰਨ ਤੋਂ ਚਾਰ ਕੱਢਦੀ ਆ, ਹਾਈਟ ਰਹੂਗੀ ਮੀਡੀਅਮ ਆ ਤੇ ਭਾਰ ਕਹੂੰਗਾ ਮੈਂ ਚੰਗਾ ਕੱਟੀ 'ਚ, ਥਣ ਰਹਿਣਗੇ ਸਿੰਗਲ ਚਾਰ ਆ। ਤੇ ਲੈ ਆਓ ਜੀ ਉਰਲੇ ਬੰਨੇ। ਇਹਦਾ ਪਤਾ ਬਾਈ ਕਿਹੜਾ ਟੀਕਾ ਭਰਾਇਆ ਇਹਦੇ?
ਇਹ ਵੀਰੇ ਆਪਣਾ ਵਧੀਆ ਭਰਾ ਹੈਗਾ ਆਪਣਾ।
ਠੀਕ ਆ ਗੱਲ, ਭਰਾਇਆ ਟੀਕਾ ਹੋਇਆ।
ਠੀਕ ਹੈ ਭਰਾ ਹੈ, ਵਧੀਆ ਹੈ।
ਠੀਕ ਆ ਗੱਲ, ਆ ਲੈ ਚੱਲੋ ਜੀ, ਲੈ ਚਲੋ, ਲੈ ਚਲੋ, ਇੱਧਰਲੇ ਬੰਨੇ ਲੈ ਆਓ। ਤੇ ਸਿੰਗ ਰਹੂਗਾ ਗੋਲ ਤੇ ਸੂਆ ਆ ਗਈ ਪਹਿਲਾ। ਤੇ ਦੰਦ ਤਾਂ ਨਹੀਂ ਚੈੱਕ ਕੀਤੇ, ਦੰਦੋਂ ਕਿਵੇਂ ਆ ਇਹ?
ਨਹੀਂ, ਠੀਕ ਹੈ ਜੀ, ਬਿਲਕੁਲ ਐਨ ਸਹੀ ਹੈ।
ਠੀਕ ਹੈ ਗੱਲ ਆ। ਦੰਦਾਂ ਦਾ ਮੈਂ ਕਹੂੰਗਾ ਮੇਰੇ ਏਰੀਏ 'ਚ ਥੋੜਾ ਘੱਟ ਹੀ ਕਹੂੰਗਾ, ਘਰੇਲੂ ਸੱਜਣ ਦੰਦ ਦੁੰਦ ਘੱਟ ਹੀ ਵੇਖਦੇ ਆ। ਵੈਸੇ ਹੋਊਗੀ ਦੰਦਾਂ 'ਚ, ਕਿਉਂਕਿ ਉਮਰ ਇਹਦੀ ਮੈਂ ਕਹੂੰਗਾ ਵੀ ਬਾਹਲੀ ਜ਼ਿਆਦਾ ਉਮਰ ਨਹੀਂ ਹੈਗੀ, ਉਮਰ ਕੱਚੀ ਹੈ ਝੋਟੀ ਬਿਲਕੁਲ। ਤੇ ਇਹ ਇਹਦਾ ਇਹਦਾ ਰੇਟ ਕੀ ਰਹੂਗਾ ਜੀ?
ਮਾਂ ਥੱਲੇ ਤਾਂ ਵਧੀਆ ਤੇ ਇਹਦਾ ਜੀ ਪਚਾਨਵੇਂ ਆਪਾਂ ਉਹ ਕਰ ਦਾਂਗੇ ਮਾਨਤਾਨ ਕੋਈ ਨਾ, ਵਧੀਆ ਖੁੱਲਾ ਕਰ ਦਾਂਗੇ ਵੀਰੇ।
ਠੀਕ ਹੈ ਗੱਲ ਆ, ਪਚਾਨਵੇਂ ਚ ਬਾਈ ਕਹਿੰਦਾ ਮਾਨਤਾਨ ਇਹਦਾ ਖੁੱਲਾ ਕਰ ਦਿਆਂਗੇ।
ਹਾਂਜੀ।
ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ ਕੁਆਲਿਟੀ। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਅਠਤਾਲੀ ਜੀ, ਦਸ ਇੱਕ ਸੌ ਅਠਾਸੀ ਜੀ।
ਹਾਂਜੀ, ਨੜਿਨਵੇਂ ਇੱਕ ਅੜਤਾਲੀ ਦਸ ਇੱਕ ਸੌ ਅਠਾਸੀ ਬਾਈ ਦਾ ਨੰਬਰ ਆ, ਪਿੰਡ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।